ਇਹ ਕੀ ਪਤਾ ਕਾਹਦੇ ਵਾਸਤੇ ਬਣਾ ਕੇ ਛੱਡ ਗਏ ਆ। ਅਸੀਂ ਤਾਂ ਮਨੇ ਕਰੀ ਸੀ, ਅਸੀਂ ਤਾਂ ਕਹੀ ਸੀ ਕਿ ਬਈ ਜਦੋਂ ਬਣਾ ਤਾਂ ਪੱਟੋ, ਨਹੀਂ ਪੱਟੋ ਨਾ ਜੇ। ਉਹ ਕਹਿੰਦੇ ਇਹ ਤਾਂ ਰੁਕਦਾ ਹੀ ਨਹੀਂ, ਤੇ ਅੱਜ ਉਹ ਬ- ਬ- ਤ- ਤਿੰਨ ਚਾਰ ਸਾਲ ਹੋ ਗਈ ਤੇ ਐਂ ਕਬਰ ਬਣਾ ਕੇ ਛੱਡਦਾ ਹੈ। ਨਾ ਸਾਡੀ ਪੇਠੇ ਦੀ ਗੱਡੀ ਆਵੇ, ਨਾ ਸਾਡੀ ਖੰਡ ਦੀ ਗੱਡੀ ਆਵੇ, ਨਾ ਸਾਡੀ ਲੱਕੜਾਂ ਦੀ ਗੱਡੀ ਆਵੇ। ਦੋ ਵਾਰੀ ਤਾਂ ਸਾਡੀ ਗੱਡੀ ਪੜਤਲ ਸੇ ਬਚ ਗਈ।
ਅਸੀਂ ਇਹ ਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਇਸ ਸਾਗਰ ਕਿਰਾਨਾ ਸਟੋਰ ਤੋਂ ਲੈ ਕੇ ਪੇਠਾ ਫੈਕਟਰੀ ਤੱਕ ਗਲੀ ਕਹਿੰਦੇ ਮਨਜ਼ੂਰ ਹੋਈ ਸੀਗੀ, ਪਰ ਇਹ ਗਲੀ ਦਾ ਕੋਈ ਵਿਕਾਸ ਨਹੀਂ ਹੋਇਆ। ਕੋਈ ਇਸ ਦੇ ਵਿੱਚ ਸੀਵਰ ਦੀ ਸੁਵਿਧਾ ਨਹੀਂ, ਨਾ ਸਾਨੂੰ ਵਾਟਰ ਵਰਕਸ ਦੀ ਸੁਵਿਧਾ।
ABOHAR ਸ਼ਹਿਰ ਦਾ ਦੇਸ਼ ਦੇ ਸਭ ਤੋਂ ਗੰਦੇ ਸ਼ਹਿਰਾਂ ਵਿੱਚ ਨਾਮ ਆਉਣ ਤੋਂ ਬਾਅਦ ਭਾਵੇਂ ABOHAR ਸ਼ਹਿਰ ਨੂੰ ਅੰਮ੍ਰਿਤ ਯੋਜਨਾ ਤਹਿਤ ਫੰਡ ਦਿੱਤੇ ਗਏ, ਪਰ ABOHAR ਦੇ ਕਈ ਐਮਸੀਆਂ ਵੱਲੋਂ ਆਪਣੇ ਵਾਰਡਾਂ ਵਿੱਚ ਕੋਈ ਧਿਆਨ ਨਹੀਂ ਦਿੱਤਾ ਗਿਆ, ਜਿਸ ਕਾਰਨ ਸ਼ਹਿਰ ਦੇ ਕਈ ਵਾਰਡ ਵਿਕਾਸ ਕਾਰਜ ਨੂੰ ਤਰਸ ਰਹੇ ਨੇ। ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਾਜ਼ਿਲਕਾ ਦੇ ਸਾਬਕਾ ਇਸਤਰੀ ਵਿੰਗ ਪ੍ਰਧਾਨ ਬਲਵਿੰਦਰ ਕੌਰ ਸਿੱਧੂ ਨੇ ਕਹੀ। ਉਨ੍ਹਾਂ ਕਿਹਾ ਕਿ ਮੋਦੀ ਸਰਕਾਰ ਵੱਲੋਂ ABOHAR ਸ਼ਹਿਰ ਨੂੰ ਅੰਮ੍ਰਿਤ ਯੋਜਨਾ ਤਹਿਤ ਲਿਆਂਦਾ ਗਿਆ ਅਤੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਫੰਡ ਜਾਰੀ ਕੀਤੇ ਗਏ, ਪਰ ABOHAR ਸ਼ਹਿਰ ਦੇ ਵਾਰਡ ਨੰਬਰ ਦੋ ਵਿੱਚ ਪੈਂਦੇ ਸ਼ਹੀਦ ਭਗਤ ਸਿੰਘ ਨਗਰ ਦੇ ਵਾਸੀਆਂ ਨੂੰ ਵਿਕਾਸ ਨਸੀਬ ਨਹੀਂ ਹੋਇਆ। ਹਜੇ ਵੀ ਇੱਥੋਂ ਦੇ ਲੋਕ ਵਿਕਾਸ ਨੂੰ ਤਰਸ ਰਹੇ ਨੇ। ਉਨ੍ਹਾਂ ਕਿਹਾ ਕਿ ਚੋਣਾਂ ਵੇਲੇ ਕਾਂਗਰਸ ਪਾਰਟੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ, ਹੁਣ ਵਾਰਡ ਨੰਬਰ ਦੋ ਦੇ ਐਮਪੀ ਵੀ ਕਾਂਗਰਸ ਦੇ ਨੇ। ਉਨ੍ਹਾਂ ਮੰਗ ਕੀਤੀ ਕਿ ਇੱਥੋਂ ਦੇ ਲੋਕਾਂ ਨੂੰ ਇਸ ਗੰਦਗੀ ਤੋਂ ਜਲਦੀ ਤੋਂ ਜਲਦੀ ਨਿਜਾਤ ਦਿਵਾਈ ਜਾਵੇ, ਨਹੀਂ ਤਾਂ ਆਉਣ ਵਾਲੀਆਂ ਚੋਣਾਂ ਵਿੱਚ ਭਾਰੀ ਵਿਰੋਧ ਕਰਨ ਨੂੰ ਮਜਬੂਰ ਹੋਣਗੇ।
ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ?
ਰਾਮ ਬੇਟੀ।
ਅੱਛਾ, ਇਹ ਕਿੱਥੇ ਜਿਹੜੇ ਸੀਵਰੇਜ ਵਿੱਚ ਬਣਾਏ ਆ, ਕਾਰਨ ਕੀ ਹੈ ਜੀ?
ਇਹ ਕੀ ਪਤਾ ਕਾਹਦੇ ਵਾਸਤੇ ਬਣਾ ਕੇ ਛੱਡ ਗਏ ਆ। ਅਸੀਂ ਤਾਂ ਮਨੇ ਕਰੀ ਸੀ, ਅਸੀਂ ਤਾਂ ਕਹੀ ਸੀ ਕਿ ਬਈ ਜਦੋਂ ਬਣਾ ਤਾਂ ਪੱਟੋ, ਨਹੀਂ ਪੱਟੋ ਨਾ ਜੇ। ਉਹ ਕਹਿੰਦੇ ਇਹ ਤਾਂ ਰੁਕਦਾ ਹੀ ਨਹੀਂ, ਤੇ ਅੱਜ ਉਹ ਬ- ਬ- ਤ- ਤਿੰਨ ਚਾਰ ਸਾਲ ਹੋ ਗਈ ਤੇ ਐਂ ਕਬਰ ਬਣਾ ਕੇ ਛੱਡਦਾ ਹੈ। ਨਾ ਸਾਡੀ ਪੇਠੇ ਦੀ ਗੱਡੀ ਆਵੇ, ਨਾ ਸਾਡੀ ਖੰਡ ਦੀ ਗੱਡੀ ਆਵੇ, ਨਾ ਸਾਡੀ ਲੱਕੜਾਂ ਦੀ ਗੱਡੀ ਆਵੇ। ਦੋ ਵਾਰੀ ਤਾਂ ਸਾਡੀ ਗੱਡੀ ਪੜਤਲ ਸੇ ਬਚ ਗਈ।
ਇਹ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਬਣਿਆ ਨੂੰ?
ਇਹਨੂੰ ਤਿੰਨ ਸਾਲ ਬਣਾ ਕੇ ਐਂ ਛੱਡਦਾ ਹੈ। ਸਾਡੀ ਤਾਂ ਰੋਜੀ ਰੋਟੀ ਬੰਦ ਕਰਾ ਦਈ। ਅਸੀਂ ਤਾਂ ਦੁਖੀ ਹੋ ਕੇ ਇੱਥੇ ਬੈਠੇ ਆ। ਸਾਡੇ ਤਾਂ ਕਿੰਨੇ ਐਮਸੀ ਆਏ ਤੇ ਕਿੰਨੇ ਗਏ, ਸਾਡੀ ਤਾਂ ਕਿਸੇ ਨੇ ਹੀ ਨਹੀਂ ਬਣਾਈ ਗਲੀ।
ਕਿਹੜੇ ਕਿਹੜੇ ਐਮਸੀ ਆ ਗਏ ਸੀਗੇ?
ਵਾਧੂ ਸਾਡੇ ਰਹਿੰਦੇ ਨੇ, ਸਾਨੂੰ ਚਾਲੀ ਸਾਲ ਹੋ ਗਏ ਸਾਡੇ ਆਂਦੇ ਨੂੰ। ਵਾਧੂ ਐਮਸੀ ਬਦਲ ਗਏ, ਪਹਿਲੇ ਪੱਪੂ ਸੀ, ਫਿਰ ਗੋ ਗੋਦਾ ਐਮਸੀ ਸੀ, ਹੁਣ ਰਿਚੀ ਐਮਸੀ ਆ ਗਿਆ, ਤੀਨ ਆ ਗਏ। ਸਾਡੀ ਤਾਂ ਕਿਸੇ ਨੇ ਵੀ ਨਹੀਂ ਸੁਣੀ।
ਅੱਛਾ ਜੀ, ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਸਰਕਾਰ ਤੋਂ?
ਸਾਡੀ ਗਲੀ ਬਣਨੀ ਚਾਹੀਦੀ ਹੈ ਬਸ। ਅਸੀਂ ਤਾਂ ਜਿੱਥੇ ਕਹੋਗੇ ਉੱਥੇ ਵੋਟ ਪਾ ਦੇਂਗੇ।
ਨਹੀਂ, ਹੁਣ ਤੁਸੀਂ ਵੋਟਾਂ ਪਾਓਗੇ ਕਿ ਬਾਈਕਾਟ ਕਰੋਗੇ ਵੋਟਾਂ ਦਾ?
ਵੋਟ ਪਾਣਗੇ ਅਸੀਂ, ਬਾਈਕਾਟ ਕਿਉਂ ਕਰਨਗੇ?
ਨਹੀਂ ਨਹੀਂ ਹੁਣ ਤੁਸੀਂ ਵੋਟ ਕਿਹੜੀ ਪਾਰਟੀ ਨੂੰ ਪਾਓਗੇ?
ਅਸੀਂ ਪਾਂਗੇ ਜਿਹੜੀ ਕੋਈ ਸਾਡੀ ਸੜਕ ਬਣਾਊਗੀ, ਸਾਡੀ ਸੁਣਾਊਗੀ, ਸਾਡੀ ਮਜਬੂਰੀ ਸੁਣਾਊਗਾ। ਸਾਡੀ ਅਹ, ਕੋਈ ਅਹ, ਅਹ, ਜੀਤਣ ਦੇ ਬਾਅਦ ਸਾਡੇ ਕੋਈ ਬੂਹੇ ਤੇ ਨਹੀਂ ਆਂਦਾ। ਅਸੀਂ ਮਰਿਆ ਚਾ ਜਿੰਦੇ ਨੇ, ਵੋਟੇ ਲੈ ਕੇ ਚਲੇ ਜਾਂਦੇ ਸਾਡੇ ਤਾਂ ਸਾਰੇ।
ਨਹੀਂ, ਪਹਿਲਾਂ ਤੁਸੀਂ ਗਲੀ ਬਣਾਓਗੇ, ਫਿਰ ਵੋਟਾਂ ਪਾਓਗੇ?
ਹਾਂ।
ਹਾਂਜੀ ਹਾਂਜੀ, ਪਹਿਲੇ ਸਾਡੀ ਗਲੀ ਦਾ ਮਸਲਾ ਕਰੋ ਜੇ, ਇਹ ਜਿਹੜੇ ਬੁੱਝ ਬਣਾ ਕੇ ਖੜੇ ਕਰੇ ਆ, ਜਿਵੇਂ ਮਰਜ਼ੀ ਕਰੋ ਜੇ।
ਸਾਡੀ ਸਰਕਾਰ ਨਹੀਂ, ਗੱਡਾ ਨਹੀਂ ਟੱਪਦਾ ਸਾਡਾ।
ਜਿਹੜਾ ਐਮਸੀ ਹੁਣ ਮੌਜੂਦਾ ਤੁਹਾਡਾ ਗੱਲ ਸੁਣਦਾ ਤੁਹਾਡੀ?
ਕੋਈ ਨਹੀਂ ਸੁਣਦਾ।
ਹੁਣ ਨਾ ਹੁਣ ਕੋਈ ਸੁਣਿਆ ਨਾ ਪਹਿਲੇ ਸੁਣੀ, ਸਾਡੀ ਤਾਂ ਕਿਸੇ ਨੇ ਨਹੀਂ ਸੁਣੀ, ਕੋਈ ਨਹੀਂ ਸੁਣਦਾ।
ਕੌਣ ਐਮਸੀ ਕੌਣ ਹੈ?
ਹੁਣ ਤਾਂ ਕੀ ਪਤਾ ਕੋ ਰਿਚੀ ਹੈ ਐਮਸੀ ਹੁਣ।
ਹਾਂਜੀ ਹਾਂਜੀ ਸੁੱਖੀ ਜੀ, ਜਿਹੜਾ ਅੱਜ ਤੁਹਾਡੇ ਕਾਫੀ ਕੰਮ ਰੁਕੇ ਹੋਣ ਕੀ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਮਹੱਲਾ ਵਾਸੀ?
ਹਾਂਜੀ, ਅਸੀਂ ਇਹ ਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਇਸ ਸਾਗਰ ਕਰਿਆਨਾ ਸਟੋਰ ਤੋਂ ਲੈ ਕੇ ਪੇਠਾ ਫੈਕਟਰੀ ਤੱਕ ਗਲੀ ਕਹਿੰਦੇ ਮਨਜ਼ੂਰ ਹੋਈ ਸੀਗੀ, ਪਰ ਇਹ ਗਲੀ ਦਾ ਕੋਈ ਵਿਕਾਸ ਨਹੀਂ ਹੋਇਆ। ਕੋਈ ਇਸ ਦੇ ਵਿੱਚ ਸੀਵਰ ਦੀ ਸੁਵਿਧਾ ਨਹੀਂ, ਨਾ ਸਾਨੂੰ ਵਾਟਰ ਵਰਕਸ ਦੀ ਸੁਵਿਧਾ, ਨਾ ਸਾਡੀ ਗਲੀ ਵਿੱਚ ਕੋਈ ਸਫਾਈ ਕਰਨ ਵਾਲਾ ਆਉਂਦਾ, ਨਾ ਕੋਈ ਝਾੜੂ ਵਾਲਾ, ਨਾ ਕੋਈ ਕੂੜੇ ਵਾਲਾ। ਇੱਥੋਂ ਤੱਕ ਵੀ ਅਸੀਂ ਇਸ ਸਾਡੀ ਗਲੀ ਦੇ ਵਿੱਚ ਕੋਈ ਪਾਣੀ ਦੇਣ ਵਾਸਤੇ ਵੀ ਨਹੀਂ ਆਉਂਦਾ ਜੀ, ਨਾ ਕੋਈ ਇੱਥੇ ਆਟੋ।
ਐਮਸੀ ਕੌਣ ਹੈ ਜੀ?
ਐਮਸੀਐਸ ਨਿਰਮਲ ਸਿੰਘ ਰਿਚੀ ਹੈ ਜੀ।
ਅੱਛਾ ਜੀ, ਉਹ ਇੱਥੇ ਵੜਿਆ ਨਹੀਂ ਵਾਰਡ ਚ ਆਣ ਕੇ?
ਨਹੀਂ, ਆਉਂਦੇ ਆ ਜੀ, ਉਹ ਵੀ ਭਰੋਸਾ ਦੇ ਜਾਂਦੇ ਆ ਵੀ ਕਰਵਾਵਾਂਗੇ ਕੰਮ, ਪਰ ਸਾਡੇ ਵਾਰਡ 'ਚ ਅਜੇ ਤੱਕ ਇਸ ਸਾਈਡ ਤੇ ਕੋਈ ਕੰਮ ਨਹੀਂ ਹੋਇਆ ਜੀ। ਹਾਂਜੀ, ਅਸੀਂ ਤਾਂ ਇਹ ਸੀਵਰਾਂ ਨੂੰ ਹੋ ਗਏ ਪੰਜ ਛੇ ਸਾਲ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਜੀ ਇਹ ਸੀਵਰਾਂ ਨੂੰ ਖੜੇ ਨੂੰ? ਠੀਕ ਹੈ ਜੀ।
ਇਹਨੂੰ ਕੋਈ ਚਾਲੂ ਨਹੀਂ ਕੀਤਾ, ਸਪਲਾਈ ਵੀ ਬੰਦ ਆ, ਨਾ ਸਪਲਾਈ ਦਿੱਤੀ ਹੈ ਇਸ ਦੀ, ਨਾ ਕੋਈ ਵਾਟਰ ਬਾਕਸ ਦਾ ਪਾਣੀ ਆ ਰਿਹਾ ਇੱਧਰ ਜੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈ।
ਤੇ ਮਹੱਲਾ ਵਾਸੀ ਗਏ ਨਹੀਂ ਵੀ ਆਉਣੇ ਵੋਟਾਂ ਮੰਗਣ?
ਮਹੱਲਾ ਵਾਸੀ ਬਹੁਤ ਜਾਂਦੇ ਆ, ਅਸੀਂ ਮੇਅਰ ਸਾਹਿਬ ਕੋਲੇ ਵੀ ਜਾ ਕੇ ਆਏ, ਕਮੇਟੀ ਵੀ ਜਾ ਕੇ ਆਏ, ਕੰਪਲੇਂਟ ਵੀ ਦਿੱਤੀ ਹੋਈ ਹੈ ਸੀਵਰਾਂ ਦੀ। ਥੋੜ੍ਹੇ ਚਿਰ ਪਹਿਲਾਂ ਕੁਝ ਸਮਾਂ ਸਾਡੀ ਗਲੀ ਦੇ ਵਿੱਚ ਇੱਕ ਸੀਵਰ 'ਚ ਬੱਚਾ ਵੀ ਡਿੱਗ ਪਿਆ ਸੀ।
ਕੀ ਭਰੋਸਾ ਤਾਂ ਮੇਅਰ ਸਾਹਿਬ ਨੇ ਤੁਹਾਨੂੰ ਕੀ ਭਰੋਸਾ ਦਿੱਤਾ?
ਉਹਨਾਂ ਨੇ ਕਿਹਾ ਸੀ ਤੁਹਾਡਾ ਜਦੋਂ ਸਾਨੂੰ ਕੋਈ ਫੰਡ ਆਇਆ ਤੇ ਕਰਵਾ ਕੇ ਦਿੱਤਾ ਜਾਊਗਾ ਕੰਮ ਜੀ।
ਨਹੀਂ, ਉਹਨਾਂ ਨੂੰ ਪੁੱਛਣਾ ਸੀ, ਫੰਡ ਤਾਂ ਵਾਧੂ ਆ ਰਿਹਾ ਜੀ।
ਸਾਨੂੰ ਤਾਂ ਇਹ ਕਿਹਾ ਗਿਆ ਵੀ ਜਦੋਂ ਫੰਡ ਇੱਕ ਵਾਰ ਰੁਕੇ ਪਏ, ਫੰਡ ਨਹੀਂ ਆਏ ਹਲੇ, ਤਾਂ ਕਰਕੇ ਜੀ।
ਅੱਛਾ ਜੀ, ਹੁਣ ਜਿਵੇਂ ਵੋਟਾਂ ਮੰਗਣ ਆਉਣ ਬੀਜੇਪੀ ਵਾਲੇ, ਤੁਸੀਂ ਉਹਨਾਂ ਨੂੰ ਉਹਨਾਂ ਕੀ ਵਿਰੋਧ ਕਰੋਗੇ ਜਾਂ ਤੁਸੀਂ ਕਿਵੇਂ ਕਰੋਗੇ?
ਹਾਂਜੀ, ਅਸੀਂ ਉਹਨਾਂ ਨੂੰ ਪੁੱਛਾਂਗੇ ਸਵਾਲ ਇਹ ਵੀ ਸਾਡਾ ਕਿਉਂ ਨਹੀਂ ਕੰਮ ਕਰਵਾ ਕੇ ਦਿੱਤਾ ਗਿਆ ਜੀ। ਕੋਈ ਵੀ ਪਾਰਟੀ ਆਵੇ ਸਾਡੇ ਕੋਲੇ, ਉਸੇ ਕੋਲੇ ਅਸੀਂ ਇਹੀ ਸਵਾਲ ਕਰਾਂਗੇ, ਸਾਡਾ ਕੰਮ ਕਰੋ।
ਕਿੰਨੇ ਮਹੱਲੇ ਆਬਾਦੀ ਇੱਧਰ ਜੀ?
ਇਸ ਸਾਈਡ ਤੇ ਸੌ ਡੇਢ ਸੌ ਘਰ ਹੈ ਜੀ।
ਠੀਕ ਹੈ ਜੀ।
ਇਸ ਅੱਜ ਤੁਸੀਂ ਇਹੀ ਸੋਚੋ ਵੀ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਇਹ ਸੀਵਰ ਦੀ ਇਸ ਸੁਵਿਧਾ ਨਹੀਂ ਅਤੇ ਲੋਕ ਸੀਵਰ ਤੋਂ ਬਿਨਾਂ ਫਿਰ ਜਾਣ ਕਿੱਥੇ ਜੀ?
ਇਸ ਮਹੱਲੇ ਵਿੱਚ ਕੋਈ ਸਰਕਾਰ ਵੱਲੋਂ ਕੋਈ ਸੁਵਿਧਾ ਆਈ ਆ?
ਨਹੀਂ, ਸਾਡੇ ਮੁਹੱਲੇ 'ਚ ਕੋਈ ਸੁਵਿਧਾ ਨਹੀਂ ਸਰਕਾਰ ਦੀ ਜੀ।